ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਇਸ ਨਵੀਂ ਵੀਡੀਓ ਵਿੱਚ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰਾਨਾ ਤੇ ਸਤਿਕਾਰ। ਆਪਾਂ ਇਸ ਵਕਤ ਖੜ੍ਹੇ ਹਾਂ ਜੀ barot, barot valley ਦੀ ਵੀਡੀਓ ਤੁਹਾਨੂੰ ਵਿਖਾਉਣ ਲੱਗੇ ਹਾਂ। ਪਹਿਲੇ ਪਾਰਟ ਵਿੱਚ ਆਪਾਂ barot ਤੋਂ, ਘਰ ਤੋਂ barot ਆਏ ਸੀ। ਦੂਜੇ ਪਾਰਟ ਵਿੱਚ ਹਮਾਸ਼ ਵਾਟਰਫਾਲ ਨੂੰ ਆਪਾਂ ਵੇਖਿਆ, ਕੁਦਰਤ ਦੇ ਨਜ਼ਾਰੇ ਮਾਣੇ ਤੇ ਹੁਣ ਆਪਾਂ ਪਹੁੰਚੇ ਹਾਂ barot ਦੇ ਮੇਨ ਸ਼ਹਿਰ 'ਚ। ਤੇ ਹੁਣ ਆਪਾਂ ਕਵਰ ਕਰਨ ਲੱਗੇ ਹਾਂ ਵੀ ਕੀ ਕੀ ਇੱਥੇ ਵੇਖਣ ਯੋਗ ਆ। ਕੁਝ ਚੀਜ਼ਾਂ ਇਸ ਟਾਈਮ ਬੰਦ ਆ, ਜਿਵੇਂ ਕਿ ਉਹ ਤੁਸੀਂ ਅੱਗੇ ਵੇਖੋਗੇ। ਪਹਿਲੀ ਗੱਲ ਆ, ਇੱਥੇ ਸਾਰੇ ਵੇਖੋ, ਸਾਡਾ ਉਹ ਨੇਗੀ, ਸਾਡਾ ਰੈਸਟ ਹਾਊਸ ਆ, ਆਹ ਜਿਹੜਾ ਨੇਗੀ। ਆਫ ਸੀਜ਼ਨ ਆ, ਸਾਨੂੰ ਇੱਕ ਕਮਰਾ ਪਿਆ ਵਾ ਜੀ, ਗੱਲਬਾਤ ਕਰਨੀ ਪੈਣੀ ਆ, 1000 ਰੁਪਏ ਮੰਗਣਾ ਮੰਗਣਾ ਨਾ, 700 ਰੁਪਏ 'ਚ ਗੱਲ ਬਣੀ ਹੈ ਜੀ ਇੱਕ ਕਮਰਾ। ਦੋ ਕਮਰੇ ਲਏ 1400 ਰੁਪਏ ਦੇ, ਖਾਣਾ ਪੀਣਾ ਅਲੱਗ ਆ। ਤੇ ਮੈਂ ਮੋਟਰਸਾਈਕਲ ਲੱਭਣ ਡਿਆ ਆਪਣਾ, ਮੋਟਰਸਾਈਕਲ ਕਿੱਥੇ ਗਿਆ? ਪਰ ਉਹ ਕੁਰਸੀ ਦੇ ਦੂਸਰੇ ਪਾਸੇ ਉਹ ਲੱਭਣ ਡਿਆ ਮਗਰਾਟ। ਚਲੋ ਇਹ ਗੱਲ ਹੋ ਗਈ। ਆਹ ਪੁਲ ਪਾਰ ਕਰਕੇ ਤੇ ਇੱਧਰ ਨੂੰ ਬਾਜ਼ਾਰ ਵੱਲ ਨੂੰ ਆਇਆ ਜਾਂਦਾ ਵਾ। ਹੁਣ ਪਾਣੀ ਘੱਟ ਆ, ਝਰਨੇ 'ਚ ਪਾਣੀ ਵਾਹਵਾ ਕਾਫੀ ਆ। ਇੱਥੇ ਪਾਣੀ ਘੱਟ ਦਾ ਇਹ ਫਾਇਦਾ ਲੈਂਦੇ, ਇੱਥੇ ਕੰਮ ਚੱਲਦੇ ਆ। JCB ਅੰਦਰ ਅੰਦਰ ਕਰਕੇ ਸੈੱਟ ਤੇ ਸੈੱਟ ਕਰਦੇ ਆ। ਆਹ ਇੱਕ ਅਟਰੈਕਸ਼ਨ ਹੁੰਦੀ ਆ ਇਹਦੀ। ਆਹ ਸਾਹਮਣੇ ਵੇਖੋ, ਤੁਹਾਨੂੰ ਵਿਖਾਉਣ ਲੱਗੇ ਆ, ਇਹ ਬਿਜਲੀ ਘਰ ਆ, ਡੈਮ ਇਹਨੂੰ ਕਹਿੰਦੇ ਆ। ਪਾਣੀ ਵੱਧ ਹੋਏ ਤੇ ਇਹਨੂੰ ਵੇਖਣ ਦਾ ਮਜ਼ਾ ਆਉਂਦਾ ਵਾ। ਇੱਥੇ ਆਪਾਂ ਸੂਰਿਆ ਪੰਛੀ, ਇੱਥੇ ਅਸੀਂ ਰੋਟੀ ਖਾ ਲਾਂਗੇ। ਤੇ ਆਹ ਵਾ ਵਾਟਰਫਾਲ ਆ ਇੱਥੇ, ਜਿਹੜਾ ਕਿ ਹੁਣ ਬੰਦ ਆ। ਆਰਟੀਫਿਸ਼ੀਅਲ ਮੈਨ ਮੇਡ ਵਾਟਰਫਾਲ ਆ, ਜਿਹੜਾ ਕਿ ਹੁਣ ਇਸ ਵੇਲੇ ਬੰਦ ਆ। ਆਹ ਕਮਰੇ ਦੇ ਪਿਛਲੇ ਬੰਨੇ ਆ, ਨਿਆਣੇ ਇੱਥੇ ਖੇਡ ਰਹੇ ਨੇ ਗੇਮਾਂ। ਇਹ ਮਾਹੌਲ ਚੱਲ ਰਿਹਾ। ਕਹਿ ਸਕਦੇ ਵੀ ਇੱਕ ਲੁਕਿਆ ਹੋਇਆ ਡੈਸਟੀਨੇਸ਼ਨ ਆ, ਲੁਕੀ ਹੋਈ। ਜਿੱਦਾਂ ਮੇਨ ਹੁੰਦੇ ਜਾਂ ਡਲਹੌਜੀ ਹੋ ਗਿਆ, ਧਰਮਸ਼ਾਲਾ ਹੋ ਗਿਆ, ਸ਼ਿਮਲਾ ਹੋ ਗਿਆ, ਮਨਾਲੀ ਹੋ ਗਿਆ, ਇਹ ਮੇਨ ਜਿਹੇ ਆ ਜਾਂਦੇ ਵੀ ਟੂਰਿਸਟ ਦੇ ਬਹੁਤ ਜ਼ਿਆਦਾ ਭਾਰੀ ਮਾਤਰਾ 'ਚ ਆਉਂਦੇ ਆ, ਸੀਜ਼ਨ ਹੋਵੇ ਜਾਂ ਆਫ ਸੀਜ਼ਨ ਹੋਵੇ। ਇੱਥੇ ਜਗ੍ਹਾ 'ਤੇ ਸਿਰਫ ਸੀਜ਼ਨਲੀ ਹੀ ਲੋਕੀ ਆਉਂਦੇ ਆ। ਆਫ ਸੀਜ਼ਨ ਵਿੱਚ ਜੇ ਤੁਸੀਂ ਕੁਦਰਤ ਦੇ ਪ੍ਰੇਮੀ ਜੇ ਤੁਸੀਂ ਆ ਸਕਦੇ ਜੇ, ਤੁਹਾਨੂੰ ਇੱਥੇ ਆਨੰਦ ਹੀ ਆਊਗਾ। ਮੁੰਡਾ ਵਾਈਡ ਪਾਈ ਜਾਂਦਾ। ਐਂ ਬਿਲਕੁਲ ਸ਼ਾਂਤੀ ਆ। ਉਹ ਛੱਕਾ ਮਾਰਤਾ ਜਿਹਦੇ ਦਰਿਆ 'ਚ। ਰਾਜਮਾ ਚੌਲ। ਇੱਧਰ ਸ਼ੇਰ, ਇੱਧਰ ਬੈਠਾ ਸ਼ੇਰ। ਆਹ ਵਾ ਉਹ ਮੇਨ ਇੱਕ ਸਪੋਟ ਜਿੱਥੇ ਲੋਕੀ ਆ ਕੇ ਵੇਖਦੇ ਵਾਖਦੇ ਆ ਤੇ ਬਹਿੰਦੇ ਆ, ਪਾਣੀ ਦੇ ਨਜ਼ਾਰੇ। ਤੇ ਆਹ ਬਿਜਲੀ ਘਰ ਇੱਕ।
इंग्लैंड को विश्व कप के दौरान 9 रन चेस, 241 रन चेस।
ਰਣਜੀਤ।
ਆਪਾਂ ਹੋਰ ਅੱਗੇ ਆਏ ਆ ਤੇ ਇੱਕ ਇੱਥੇ ਨਾ ਆਉਂਦਾ ਪੁੱਲ ਬੜਾ ਸ਼ਾਨਦਾਰ, ਤੇ ਆਹ ਵਾ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ ਜਿਹੜਾ। ਆ ਗਿਆ ਲੱਕੜ ਦਾ ਹੋਟਲ। ਅਗਲੇ ਬੰਨੇ ਬੀਮ ਆ, ਬੀਮ ਤਿੜਕ ਗਿਆ ਜੀ, ਬੀਮ 'ਚ ਤਰੇੜ ਆ ਗਈ ਜੀ, ਲੋਡ ਪੈ ਗਿਆ ਬਹੁਤਾ। ਇੱਦਾਂ ਦੇ ਬਣਦੇ ਆ। ਦੂਜੇ ਬੰਨੇ ਵੀ ਨਹੀਂ, ਮੈਦਾਨ ਸਾਰਾ ਬੀਮਾਂ ਤੇ ਹੀ ਆ, ਬੀਮਾਂ ਤੇ ਖੜਾ ਜੀ। ਲਾਹੌਰ ਦੀ ਮੁਲਥਾਨ ਵਾਟਰਫਾਲ 2.5 ਕਿਲੋਮੀਟਰ ਤੁਰ ਕੇ ਜਾਣਾ ਹੋਵੇ ਤੇ। ਤੁਰ ਕੇ ਜਾਣਾ ਤੇ ਆਹ ਜੇ ਪੈਂਡਾ ਵਾਟਰਫਾਲ ਦਾ 2.5, 2.5 ਕਿਲੋਮੀਟਰ, ਤਾਂ ਹੀ 90 ਮਿੰਟ ਲੱਗਦੇ ਆ। ਜੇ ਅਸੀਂ ਮੋਟਰਸਾਈਕਲ ਤੇ ਜਾਣਾ ਫਿਰ ਤੁਹਾਨੂੰ 9 ਕਿਲੋਮੀਟਰ। ਇਹ ਛੋਟਾ, ਇਹ ਹੋਰ ਵਾਟਰਫਾਲ ਆ। ਇਹ ਆਂਹਦੇ ਛੋਟਾ ਵਾ, ਇੱਥੇ ਪਾਣੀ ਘੱਟ ਹੀ ਹੋਣਾ ਵਾ। ਇੱਦਾਂ ਦੀ ਸ਼ੁਰੂਆਤ ਹੋ ਜਾਂਦੀ ਆ ਬਾਜ਼ਾਰ ਦੀ।
ਭਾਬੀ ਨੂੰ ਕੁਛ ਲੈਣਾ ਵੈਲੈਂਟਾਈਨ ਡੇ ਦਾ ਗਿਫਟ? ਮੈਂ ਭਾਬੀ ਨੂੰ ਕੋਲ ਜਾਣਾ, ਮੈਂ ਤੇ ਜਾ ਕੇ ਡਾਇਮੰਡ ਰਿੰਗ ਲੈਣੀ।
ਮੈਂ ਰੇਲ ਗੱਡੀ ਲੈਣ ਆ, ਇਹ ਗਟਰ ਦੀ ਲੈਣ ਆ। ਇੱਧਰ ਵੇਖੋ, ਤੁਹਾਨੂੰ ਵਿਖਾਉਣ ਲੱਗੇ ਆ ਕੱਪੜਾ ਕਿਵੇਂ ਬਣਦਾ ਵਾ। ਵਾਹ, ਸ਼ਾਲ ਬਣ ਰਹੇ ਨੇ ਦੇਸੀ ਤਰੀਕੇ ਨਾਲ।
ਵੇਖੋ ਜੀ, Barot view hotel, mobile number ਹੋਰ ਲਓ। ਬਿਲਕੁਲ ਜਿਹੜਾ ਗੌਰਮੈਂਟ ਦਾ PWD ਕਿਹੜਾ ਵਾ। ਆ ਲੱਕੜ ਦਾ ਘਰ ਕਿਤੇ ਇਹੋ ਤੇ ਨਹੀਂ ਆਇਆ ਹੋਈ ਆ। ਆ ਸਾਰੇ ਲੱਕੜ ਦਾ ਬਣਿਆ ਹੱਥ 'ਚ। ਇਹ ਕੀ ਖਿੱਚ ਦਾ ਕੇਂਦਰ ਆ ਇੱਥੇ। ਉਹ ਵੀ ਜ਼ੂਮ ਕਰਕੇ ਵਿਖਾਓ। ਉਹ ਲੱਕੜ ਨੂੰ ਇਦਾਂ ਲਾਤਾ ਵਾ, ਲੰਬੇ ਲੰਮੇ ਪਾ ਕੇ, ਲੰਬੇ ਦਾ ਜਦ ਕਹਿ ਸਕਦੇ ਆਪਾਂ। ਤੇ ਉਹ ਵੇਖੋ, ਸਾਰਾ ਘਰ ਹੀ ਇਦਾਂ ਬਣਾਤਾ ਵਾ। ਲੱਕੜ ਦੀਆਂ ਫੱਟੀਆਂ ਨਹੀਂ, ਲੱਕੜ ਹੀ ਫਿੱਟ ਕਰਤੀ ਆ ਗੋਲ ਸਿੱਧੀ ਸਿੱਧੀ ਸਾਬਤ ਸਾਬਤ ਹੀ। ਇਹ ਵੀ ਇੱਥੇ ਇੱਕ ਹੈਗਾ ਵੇਖਣ ਨੂੰ। ਇਹ ਸ਼ੋਪਿੰਗ ਕਰਨ ਡੇ ਬੰਦੇ। ਇੱਧਰ ਖੂਬਸੂਰਤ ਨਜ਼ਾਰੇ ਬਣੇ ਨੇ।
ਬੈਣਾ ਸੱਚ।
ਹਾਂ, ਤੇ ਅਸੀਂ ਕਿਹੜਾ ਆਮ ਲੱਭਣਾ ਵਾ?
ਅੱਗੇ ਤੁਸੀਂ ਇੱਥੋਂ ਦੀ ਤੇ ਜਾਣ ਡੇ ਸੀ।
ਨਹੀਂ, ਅਸੀਂ ਖਾਸ ਬੰਦੇ ਹੀ ਆ।
ਆਹੋ।
ਓਏ ਬਾਹਰੋਂ ਆਏ ਆਮ।
ਅਸੀਂ ਆਮ ਹੈਗੇ ਆ।
ਨਹੀਂ।
ਆਹ ਤੇ ਫੇਰ
ਸਰਕਾਰੀ ਮਾਸਟਰ।
ਨਹੀਂ, ਉਹ ਚੱਕਰ ਹੋਣਾ।
ਬੜਾ ਗਰਾਂ ਇਹ ਯਾਰ, ਇਹਦਾ ਰਸਤਾ ਪਰਲੇ ਬੰਨੇ ਹੋਣਾ।
ਉਹਨਾਂ ਨੂੰ ਪੁੱਛ ਲਓ ਯਾਰ ਕਿ ਮੱਛੀਆਂ ਵੇਖਣੇ ਵੇਖ ਲਈਏ।
ਆਹ ਵਾ ਜੀ ਇਹਨਾਂ ਦਾ ਫਾਰਮ, ਫਿਸ਼ ਫਾਰਮ। ਆਹ ਕੁਝ ਬੋਰਡ ਲੱਗੇ ਜਾਣਕਾਰੀ। ਇਦਾਂ ਰਸਤੇ ਬਣੇ ਆ ਕਿ ਪਰਿਓਂ ਰਸਤਾ ਹੋਣਾ ਵਾ, ਉਧਰੋਂ ਐਂਟਰੀ ਹੁੰਦੀ ਹੋਣੀ ਆ। ਤੇ ਆਹ ਵਾ ਲੱਕੜ ਦਾ ਘਰ। ਥਿਊਜਾ ਵਾ, ਉਹ ਬੂਟੀ ਹੁੰਦੀ ਆ ਛੋਟੀ, ਸ਼ਰੱਬ ਜਿਹਾ।
ਓਏ।
ਆਹ ਤੇ ਪਲਾਂਟ ਬਣ ਗਿਆ।
ਅਸਲ 'ਚ ਆਲੇ ਦੁਆਲੇ ਕੱਟੀ ਜਾਂਦੇ, ਉਹਨਾਂ ਨੇ ਇੱਕ ਟਹਿਣੀ ਰੱਖੀ ਆ।
ਥਿਊਜਾ ਵਿੱਦਿਆ ਪੜ੍ਹਾਈ।
ਤੇ ਸਾਰੇ ਹੀ ਇੱਥੇ।
ਸਾਰੇ ਰੁੱਖ ਬਣ ਗਏ ਆ। ਇਹ ਕਿਸਮ ਹੋਣੀ ਕੋਈ ਹੋਰ ਫਿਰ।
ਨਹੀਂ ਨਹੀਂ।
ਉਹ ਤੇ ਥੱਲੇ ਵੀ ਫੈਲ ਜਾਂਦੀ ਹੈ ਜਿੱਦਾਂ ਆਹ ਵਾ।
ਯਾਰ, ਗੱਲ ਉਹੀ ਆ ਨਾ, ਉਹਨੂੰ ਤੁਸੀਂ ਕਿੱਦਾਂ ਮੇਨਟੇਨ ਕਰਦੇ ਹੋ, ਉਦਾਂ ਹੋਏਗੀ ਉਹ।
ਹੁਣ ਮਾਸਟਰ ਨੇ ਸਾਨੂੰ ਕਿਹਾ ਵੀ ਚਾਹ ਤੁਹਾਨੂੰ ਇੱਥੇ ਪਿਆਉਂਦੇ ਆ, ਤੇ ਅੱਗੇ ਅੱਗੇ ਜਾਈ ਜਾਣ ਡੇ, ਅਸੀਂ ਮਗਰ ਜਾਈ ਜਾਣ ਡੇ। ਸਾਨੂੰ ਪਤਾ ਨਹੀਂ ਆ ਚਾਹ ਮਿਲਣੀ ਆ ਕਿ ਜਾਂ ਨਹੀਂ ਮਿਲਣੀ। ਕਿਉਂ ਮਾਸਟਰ ਜੀ?
ਹੋਊਗਾ।
ਲੱਕੜ ਦਾ ਘਰ ਵੈਰੀ ਵੈਰੀ ਕਲੋਜ਼ ਆ, ਆਪਾਂ ਅੰਦਰ ਹੀ ਆ ਚੁੱਕੇ ਆ। ਇਦਾਂ ਲੱਕੜ ਲੱਗੀ ਹੈ ਜੀ।
ਫੋਟੋ ਖਿੱਚਣ ਵਾਲਾ ਹੀ ਨਹੀਂ।
ਇਹ ਸਰਕਾਰੀ ਬਿਲਡਿੰਗ ਹੈ, ਕਾਫੀ ਗੱਡੀਆਂ ਲੱਗੀਆਂ ਇੱਥੇ। ਵੇਖੋ, ਅੰਦਰੋਂ ਪਾਲਿਸ਼ ਚਮਕਦੀ ਆ।
ਤੇ ਇਹ
1927 का बना है अंकल?
1927 ਦੀ ਹੈ ਨਾ?
ਤੇ यहाँ पे रहने
1927 ਦੀ ਬਿਲਡਿੰਗ ਬਣੀ ਹੈ ਜੀ ਇਹ।
अच्छा।
ਅੱਗ ਵਾਸਤੇ ਸਿਸਟਮ।
अच्छा, ये क्या है, सूट नंबर 1? अच्छा, रूम है ना, रूम इधर है। अच्छा।
ਸ਼ਰਾਬ ਪੀਣਾ ਮਨ੍ਹਾ ਹੈ।
Very good.
Good, it's very good.
Uncle, ये क्या है?
अंकल जी, ये
ये क्या है? Everest house.
अच्छा। ये इसकी एक जड़ मिल जाएगी, ये नीचे, ये पौधे की?
निकालो, ले आओ, निकाल दो।
कोई है जी लंबी वगैरह?
1927 ਦੀ ਬਿਲਡਿੰਗ ਹੈ ਤੇ ਇਦਾਂ ਲੱਕੜਾਂ ਫਸਾਈਆਂ, ਵੇਖੋ ਤੁਸੀਂ। ਆਹ ਜਿਹੜੀਆਂ ਲੱਕੜਾਂ ਉੱਧਰੋਂ ਆਉਂਦੀਆਂ ਵਾ, ਆਹ ਲੱਕੜਾਂ ਇੱਧਰੋਂ ਆਉਂਦੀਆਂ ਵਾ। ਐਂ ਕ੍ਰੋਸ ਸੈਕਸ਼ਨ ਕੀਤਾ ਇਹਨਾਂ ਦਾ, ਤੋੜ ਤੋੜ ਤੱਕ ਹੀ ਆ। ਉੱਤੇ ਵੀ ਹੈਗੇ ਆ ਕਮਰੇ। ਅੰਦਰ ਤੁਹਾਨੂੰ ਵਿਖਾਲਤਾ ਵਾ, ਕਿਆ ਬਾ ਕਮਾਲ ਚੀਜ਼ ਪੇਸ਼ ਕੀਤੀ ਆ। ਆਪਾਂ ਜਦ ਵੇਖ ਕੇ ਆਏ ਆਂ, ਇਹਨੂੰ ਕਹਿੰਦੇ ਵਿਸ਼ਰਾਮ ਘਰ Barot, ਇਹ ਆ ਜੀ ਇਹਦਾ ਨਾਂ। ਲੱਕੜ ਦਾ ਘਰ ਆ। ਚਲੋ ਹੁਣ ਤੁਰਦੇ ਤੁਰਦੇ ਆਪਾਂ ਪਹੁੰਚੀਏ ਆਪਣੀਆਂ ਅਗਲੀਆਂ ਮੰਜ਼ਿਲਾਂ ਨੂੰ। ਹੋਰ ਰੋਡ ਤੋਂ ਪੌੜੀਆਂ ਉੱਤੇ ਕਹਿਣਾ ਅਸੀਂ ਮੇਨ ਬਾਜ਼ਾਰ 'ਚ ਪਹੁੰਚ ਚੱਲੇ ਹਾਂ, ਜਿਹੜਾ ਇੱਥੇ ਮੇਨ ਬਾਜ਼ਾਰ ਆ। ਆਹ ਸਾਹਮਣੇ ਵੀ ਇੱਕ ਢਾਬਾ ਵਾ ਤੇ ਟ੍ਰੈਡੀਸ਼ਨਲ ਤਰੀਕੇ ਨਾਲ ਭੋਜਨ ਛਕਾਉਂਦੇ ਆ, ਜਿੱਦਾਂ ਉੱਥੇ ਉਹ ਸਟੂਲ ਜਿਹੇ ਲੱਗੇ ਹੁੰਦੇ ਆ ਸਾਈਡਾਂ ਤੇ। ਰਾਜਮਾਂਹ ਚਾਵਲ ਵੀ ਆਮ ਮਿਲ ਜਾਂਦੇ ਇੱਥੇ।
ਆਹ ਫੈਸ਼ਨ ਹੀ ਇੱਥੇ ਮੈਂ ਕਿਹਾ। ਘਾਹ ਵਾਲਾ ਫੈਸ਼ਨ ਹੀ ਹੈ ਮੈਂ ਕਿਹਾ।
ਘਾਹ ਵਾਲਾ ਇੱਥੇ ਰਿਵਾਜ ਆ। ਐਂ ਬਿਲਕੁਲ ਭੀੜ ਤੋਂ ਮੁਕਤ ਆ। ਇਹ ਵਿਚਾਰਾ ਖੜੇ ਪਿਆ ਵਾ, ਇਹਨੂੰ ਲਿਆ ਕੇ ਦੇ ਦਈਏ ਕੋਈ ਬਿਸਕੁਟ।
ਬਿਸਕੁਟ ਯਾਰ, ਇਹਨੂੰ ਲਿਆ।
ਬਿਸਕੁਟ ਲਿਆ ਕੇ ਦੇ ਦਈਏ, ਮੈਂ ਦਿੰਦਾ, ਰੁਕ ਜਾਓ ਇੱਕ ਮਿੰਟ। ਆ ਫੜਿਓ, ਆ ਬੋਤਲ ਫੜਿਓ, ਆ ਬੋਤਲ ਫੜਿਓ, ਬਿਸਕੁਟ ਦਾ ਪੈਕਟ ਲਓ ਯਾਰ ਇੱਕ।
ਬਿਸਕੁਟ ਪਹਿਲੇ ਹੀ ਇੱਕ। ਪਾਈ ਇਹਨੂੰ ਯਾਰ ਸਾਨੂੰ।
ਇਹ ਜਿੱਦ ਕਰ ਗਿਆ ਵਾ, ਜਿੱਦ ਕਰ ਗਿਆ ਵੀਰ।
ਕਹਿੰਦਾ ਮੈਂ ਖਾਣਾ ਹੀ ਖਾਣਾ।
ਆ ਵੀ ਆ ਗਿਆ ਕਾਲਾ ਸ਼ਾਹ ਕਾਲਾ। ਪਾਣੀ ਬੜਾ ਘੱਟ ਆ ਇੱਥੇ। I love Barot Valley.
ਲਿਆ ਮੁਕਾਈਏ ਪਾਣੀ।
ਸੀਨ ਨਹੀਂ ਹੈਗਾ, ਮੁਕਾਓ ਪਾਣੀ, ਮੈਂ ਤੇ ਇਹ ਬੋਤਲ ਵਿਹਲੀ ਕਰੋ। ਸੂਰਜ ਡੁੱਬਣ ਡਿਆ ਹੁਣ, ਲਾਲ ਲਾਲ ਹੋ ਗਿਆ। ਆਹ ਇੱਕ ਪਾਰਕ ਹੈ ਜੀ ਬਣੀ, ਬਸ ਇਦਾਂ ਸਿੰਪਲ ਜਿਹੀ ਆ। ਆਹ ਬਣਾਏ ਆ ਬਹਿਣ ਵਾਸਤੇ ਸਿਸਟਮ, ਤੇ ਇਹਨੂੰ ਕਹਿੰਦੇ ਪਾਰਕ।
ਇੱਧਰ ਲੱਗਾ ਵਾ ਜੀ ਬਜਾਜ NS 400 motorcycle. ਤੇ ਅਜੇ ਸਾਡੇ ਮਗਰ ਆਉਣ ਡਿਆ ਬਿਸਕੁਟ ਖਾਣ ਵਾਸਤੇ।
ਓਏ, ਇੱਥੇ ਹੈਗਾ ਯਾਰ, ਆਈ ਲਵ barot, ਉੱਥੇ ਫੋਟੋ।
ਮੈਂ ਲੈ ਲਿਆ ਸੀਨ।
ਫੋਟੋ ਤੇ ਖਿਚਾ ਲਈ, ਆਈ ਲਵ barot।
ਲਓ ਜੀ, ਹਨੇਰਾ ਹੋ ਚੱਲਿਆ ਵਾ ਤੇ ਸਾਡੀ barot ਦੀ ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਜੋ ਜੋ ਆਪਾਂ ਦਿਨੇ ਵੇਖਿਆ, ਵੀਡੀਓ 'ਚ ਵਿਖਾਇਆ। ਤੇ ਸਾਰਿਆਂ ਦਾ ਵੀਡੀਓ ਵੇਖਣ ਲਈ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।